ਦੀ ਕੋਲਲੀ ਛੋਟ ਮੱਲੀ ਗੁਰਨੇਂਦਰ ਸਿੰਘ ਸ਼ਾਨੋ ਬਸਾਂਸ਼ੇ ਕੇ ਮੇਰਾ ਨਾ ਚਤ ਬੀਛੇ ਕੇ ਮੇਰਾ ਲੱਟਾ ਹੀ ਉਹ ਗਣੇਸ਼ ਗਣੇਸ਼ ਬਿਲਡਰ ਮਾਲੀ ਵਾਲਿਆਂ ਦੀ ਮਸ਼ੀਨ ਚਲਾਉਂਦਾ ਸੀ ਬਾਬੇ ਘੁੰਮਣਾਲੇ ਜੇ ਲਾਗੇ ਬਿਰਕ ਪਿੰਡਿਆ ਉੱਥੇ ਮਸ਼ੀਨ ਚਲਾਉਂਦਾ ਸੀ ਕੱਲੋ ਛੇਰੇ 7 ਵਜੇ ਆਪਣੇ ਘਰੋਂ ਰੋਟੀ ਪਾਣੀ ਖਾ ਕੇ ਰੋਟੀ ਆਪਣੇ ਨਾਲ ਲੈ ਕੇ ਤੇ ਉੱਥੇ ਮਸ਼ੀਨ ਤੇ ਚਲ ਗਿਆ ਉਹਦੇ ਛੇੜ ਦਾ ਫੋਨ ਆਇਆ ਵੀ ਤੂੰ ਆਇਆ ਨਹੀਂ ਕਹਿੰਦਾ ਮੈਂ ਘਰੋਂ ਨਿਕਲ ਆਇਆ ਇਹ ਲਾ ਠੀਕ ਆਦਾ ਸਰ ਜੀ ਅੱਠ ਦੇ ਉੱਤੇ ਪਹੁੰਚਿਆ ਉਹ ਮਰ ਉਹਨਾਂ ਚੰਨ ਬਾਅਦ ਦੱਸਿਆ ਕਿ ਇਹ ਅਈ ਜਿਹੜਾ ਪੁਛਿਆ ਸਾਨੂੰ ਨਾ ਫੋਨ ਕੀਤਾ ਵੀ ਸੁਖਬੀਰ ਘਰ ਆ ਗਿਆ ਇੱਥੇ ਆਇਆ ਚੱਲ ਗਿਆ ਇੱਥੋਂ ਤੇ ਅਈ ਆਖਾ ਜੀ ਕਿ ਆਤਮੇ ਪਤਾ ਕਰੋ ਤੇ ਕਹਿੰਦੇ ਵੀ ਸਾਨੂੰ ਇਹ ਨਾ ਹਰ ਬਰ ਨੂੰ ਚਾਬੀ ਦੇ ਕੇ ਸਿੰਘ ਜੀ ਕਹਿੰਦਾ ਤੂੰ ਸਾਫ ਸਫਾਈ ਕਰ ਗਰੀਸ਼ ਕਰ ਤੇ ਮਿਤੀ ਹੋਣਾ ਤੇ ਉਹਦੀ ਸਰਵਸ਼ ਹੋਣੀ ਆ ਤੇ ਮੈਨੂੰ ਫੋਨ ਕਰ ਦਿਨਾ ਫਿਰ ਸਰਵਸ਼ ਮਿਲ ਕਰਾ ਜਾਣਾ ਉਹ ਮੁੜ ਕੇ ਜੀ ਸਿਰ ਨਾਲ ਨਹੀਂ ਪੁੱਛਿਆ ਕਿ ਸਾਡਾ ਮੁੰਡਾ ਕਿੱਥੇ ਆ ਆਂਦੇ ਜੀ 11 ਵਜੇ ਟੇਪਰ ਵਾਲਾ ਡਰਾਈਵਰ ਆ ਉਹਨੇ 11 ਵਜੇ ਕਹਿੰਨ ਕਿਦਾ ਕਹਿੰਦਾ ਮੈਂ ਮਟਾੜੇ ਆ ਬਾਜ਼ਾਰ ਤੇ ਹਾਂਜੀ ਫਿਰ ਅਸੀਂ ਜਦੋਂ ਇੱਥੋਂ ਸਾਨੂੰ ਫਿਰ ਪਤਾ ਲੱਗਾ ਤੇ ਅਸੀਂ ਫਿਰ ਉਧਰ ਗਏ ਆ ਮਤਲਬ ਗਏ ਅਸੀਂ 5 ਵਜੇ ਇੱਥੋਂ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਤੇ ਰਿਸ਼ਤੇਦਾਰਾਂ ਨੇ ਕਿਹਾ ਨਹੀਂ ਆਖਿਆ ਵੀ ਸਾਡੇ ਕੋ ਆਇਆ ਜਿੰਨੇ ਵੀ ਸਾਡੇ ਰਿਸ਼ਤੇਦਾਰ ਲੱਗਦੇ ਦੂਜੇ ਨੰਬਰ ਤੇ ਉਹਦਾ ਫੋਨ ਉਹਦਾ ਬੰਦ ਹੋ ਗਿਆ ਸਾਨੂੰ ਛੇਰੇ ਜਦੋਂ ਗਿਆ ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ ਜਦੋਂ ਫੋਨ ਬੰਦ ਹੋ ਗਿਆ ਸਾਨੂੰ ਹੋਰ ਸ਼ੱਕ ਪੈ ਗਿਆ ਕਿ ਉਹ ਫੋਨ ਬੰਦ ਹੋ ਗਿਆ ਕਿਉਂ ਨਹੀਂ ਉਹ ਕਿੱਥੇ ਹੀ ਚਲ ਗਿਆ ਫਿਰ ਆਪਾਂ ਉੱਥੇ ਗਏ ਆ ਇਸ ਟਾਈਮ 6 ਵਜੇ ਤੇ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਸਾਨੂੰ ਇਹ ਗੱਲ ਕਹੀ ਕਿ ਆਹ ਗੱਲ ਛੇਰੇ ਆਇਆ ਹੈ ਉਹਨੇ ਗੱਲ ਕਹੀ ਆਇਆ ਹੀ ਤੇ ਉਹ ਚਲ ਗਿਆ ਇਹ ਵੇਖੋ ਜੀ ਉਹ ਘਰੋਂ ਰੋਟੀ ਲੈ ਕੇ ਗਿਆ ਮਸ਼ੀਨ ਚ ਚਲਾਉਣ ਗਿਆ ਕੰਮ ਕਰਨ ਗਿਆ ਉੱਥੇ ਉਹਨੇ ਕੰਮ ਕਰਨਾ ਉਹਨੇ ਘਰ ਵਾਪਸ ਕੀ ਕਰਨਾ ਵਾਂਗਾ ਖਾਰਾ ਉਹਨਾ ਮੁਕੰਚਾਈ ਖੇੜ ਜਾਈ ਆਲੇ-ਟਾਲੇ ਗੱਲ ਪਉਂਦੀ ਸਾਰੀ ਗੱਲ ਦਾ ਉਹਨਾਂ ਨੂੰ ਪਤਾ ਹੈ ਸ਼ੀਨ ਵਾਲ ਜਿਹਨਾਂ ਨੇ ਮਸ਼ੀਨ ਚਲਾਉਂਦਾ ਹੈ ਉਹਨਾਂ ਦੀ ਗੱਲ ਹੈ ਛੇਠਣਾ ਤੇ ਚਾਰ ਵਾਲੀ ਗੱਲ ਹੋਈ ਜਾਂਦੀ ਹੈ ਫੇਰ ਅੱਜ ਜਦੋਂ ਐਸਟੀਓ ਨੇ ਉਹਨਾਂ ਨੂੰ ਛੱਡਿਆ ਤੇ ਪਰਾਲੇ ਡਰਾਈਵਰਾਂ ਨੂੰ ਤੇ ਉਹਨਾਂ ਕਿਹਾ ਵੀ ਜਦੋਂ ਸਾਨੂੰ ਵੱਡੀ ਲਾਸ਼ ਲੱਭੀ ਆ ਉਥੇ ਅਹੀਂ ਸਾਡੇ ਬੰਦੇ ਗਏ ਆਲੇ ਰਿਸ਼ਤੇਦਾਰ ਗਏ ਤੇ ਉਹ ਉਹਨਾਂ ਨੂੰ ਨਾਲ ਲਿਆ ਪਹਿਲੋਂ ਮਸ਼ੀਨ ਦੇ ਲਾਗੇ-ਲਾਗੇ ਦੇਖਿਆ ਫੇਰ ਉਹਨਾਂ ਨਾਲ ਲੈ ਕੇ ਜਦੋਂ ਉਹ ਉਹਨਾਂ ਨੂੰ ਪੁੱਛੇ ਵੀ ਕਿੱਦਨੂ ਗਿਆ ਅਸੀਂ ਤੁਹਾਡੇ ਨਾਲ ਕਿੱਥੇ ਗਏ ਤੇ ਉਹ ਫਿਰ ਅਜੋਨਾ ਬਿਆਨ ਦੇ ਉਹ ਸਾਡੇ ਰਿਸ਼ਤੇਦਾਰਾਂ ਨੂੰ ਕਹਿਆ ਉਹ ਸਾਡੇ ਨਾਲ ਮਤਲਬ ਇੱਧਰ ਨੂੰ ਹੀ ਗਏ ਹਨ ਇਹ ਮੰਗੋਵਾਲੀ ਨੂੰ ਗਏ ਹਨ ਇਹ ਲਾਇਰ ਨੂੰ ਗਏ ਹਨ ਇੱਧਰ ਬੰਦੇ ਅੱਗੇ ਵੀ ਮਰੇ ਹੀ ਤੇ ਉਹ ਹੌਲੀ-ਹੌਲੀ ਉਸ ਟਿਕਾਣੇ ਤੇ ਪਹੁੰਚ ਗਿਆ ਜਿੱਥੇ ਉਹਦੀ লাশ ਸੀ ਪਤਾ ਨਹੀਂ ਕਿ ਇਦਾਂ ਮਾਰਿਆ ਉਹਨਾਂ ਮੋਟਰਸਾਈਕਲ 'ਤੇ ਲਾਗੇ ਖੜਾ ਰਿਆ ਚਾਬੀ ਜ ਉਹ ਜਦੋਂ ਉੱਥੇ ਮਾਰ ਕੇ ਉਹਦੀ ਧੂੜ ਕੇ লাশ ਤੇ ਨਾਲ ਥੱਲੇ ਘਾਟੀ ਖੱਡਿਆਂ 'ਚ ਝਾੜੀਆਂ 'ਚ ਤੇ ਲੱਭੇ ਨਾ ਇਹ ਚਾਬੀ ਇਹਦੇ ਹੱਥ 'ਤੇ ਲਾਗੇ ਮੋਰਸੈਲ ਬੁੱਲਟ ਦੀ ਰੱਖੀ ਦੇਮ ਬੈ ਜਿਹੜਾ ਉਹਦਾ ਲੈ ਗਿਆ ਬੜੀਓ ਜਿਹਾ ਕੁਝ ਪੈਸੇ ਉਹਨਾਂ ਕੱਢ ਲੇ ਕੁਝ ਨਾ ਰਹਿ ਗਿਆ ਮਤਲਬ ਫੋਰਸ ਪ੍ਰਸ਼ਾਸਨ ਅਗੇ ਆਦੀ ਬੇਨਤੀ ਆ ਕਿ ਸਾਡਾ ਲੜਕਾ ਇਹ ਉਹਦੇ ਹਾਰੇ ਜਿਨੇ ਆ ਮੈਂ ਬੁੱਢਾ ਬੰਦਾ ਮੇਰਾ ਪੁੱਤਰਾ ਛੋਟਾ ਜਿਹਾ ਪੁੱਤਰੀ ਛੋਟੀ ਆ ਇੱਕ ਲੜਕਾ ਮੇਰਾ ਪਹਿਲੋ ਏਦਾਂ ਐਕਸੀਡੈਂਟ ਨਾਲ ਪੂਰਾ ਗਏ ਤੇ ਸਾਡਾ ਤੇ ਕੋਈ ਸਾਨੂੰ ਰੋਟੀ ਖਵਾਉਣ ਵਾਲਾ ਨਹੀਂ ਰਿਹਾ ਹਾਂਜੀ ਉਹ ਸਾਨੂੰ ਕਿ ਮਾਈ ਕਰਦਾ ਸੀ ਤੇ ਰੋਟੀ ਮਿਲ ਖੁੰਦਾ ਸੀ ਤੇ ਸਾਨੂੰ ਮਤਲਬ ਇਨਸਾਫ ਮਿਲਣਾ ਚਾਹੀਦਾ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ ਗਾਸ਼ਾ ਦੀ ਕੋਸਟ ਮਾਟਮਾਂ ਵਾਸਤੇ ਚੱਲ ਗਈ ਆ ਮੈਂ ਪੋਸਟ ਮਾਰਮ ਨਹੀਂ ਕਰਾਉਣਾ ਚਾਹੁੰਦਾ ਮੈਂ ਇਸ ਕਰਕੇ ਕੋਟ ਮਨ ਕਰਾਇਆ ਵੀ ਐਫ ਆਈ ਆਰ ਦਰਦੀ ਨਹੀਂ ਹੋਣੀ ਪਰਚਾ ਨਹੀਂ ਹੋਣਾ ਨਾਲ ਦੀ ਇਸੇ ਕਰਕੇ ਕੋਟ ਮਨ ਕਰਾ ਕੇ ਉਹਨਾਂ ਦੇ ਮਤਲਬ ਕਾਨੂੰਨੀ ਕਰ ਲਈ ਹੋਣੀ ਚਾਹੀਦੀ ਤੇ ਬਾਅਦ ਤੋਂ ਬਾਅਦ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਜਨੂੰ ਪੰਜਾਬ ਸਰਕਾਰ ਵੱਲੋਂ ਕੋਈ ਨਾ ਕੋਈ ਜੋਛੂ ਤੇ ਦੇ ਸਕਦੀ ਆ ਸਾਡੇ ਬੱਚੇ ਛੋਟੇ ਛੋਟੇ ਉਹਨਾਂ ਨੂੰ ਦੇਣੇ ਚਾਹੀਦੇ ਹਾਂਜੀ ਹਾਂਜੀ